ਹਾਂਜੀ, ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਆ। ਰੱਬ ਆਪ ਆਵੇ ਨਾ ਆਵੇ, ਆਪਣੇ ਭਗਤਾਂ ਨੂੰ, ਉਹਨਾਂ ਦੇਵ ਰੂਹਾਂ ਨੂੰ ਜ਼ਰੂਰ ਭੇਜ ਦਿੰਦਾ। ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ, ਜਿਹਦੇ ਵਿੱਚ 19 ਸਾਲ ਦੀ ਇੱਕ ਕੁੜੀ ਇਨਵੋਲਵ ਹੁੰਦੀ ਆ ਤੇ ਕਾਰ ਬਿਲਕੁਲ ਕ੍ਰੈਸ਼ ਹੋ ਜਾਂਦੀ ਆ, ਟੁੱਟ ਜਾਂਦੀ ਆ। ਤੇ ਉਹ 19 ਸਾਲ ਦੀ ਕੁੜੀ ਕਿਸੇ ਤਰੀਕੇ ਦੇ ਨਾਲ ਰੱਬ ਦੇ ਅੱਗੇ ਅਰਦਾਸ ਕਰਦੀ ਆ, ਤਾਂ ਇੱਕ ਐਸੀ ਦੇਵ ਰੂਹ, ਇੱਕ ਐਸਾ ਇਨਸਾਨ ਆਉਂਦਾ ਜਿਹੜਾ ਉਸ ਕੁੜੀ ਨੂੰ ਉਹ ਗੱਡੀ ਦੇ ਵਿੱਚੋਂ ਬਾਹਰ ਕੱਢਦਾ। ਮਦਦ ਦੇ ਲਈ ਫੋਨ ਹੁੰਦਾ, ਐਂਬੂਲੈਂਸ ਆਉਂਦੀ ਆ, ਫਾਇਰ ਵਾਲੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ। ਫੋਟੋਆਂ ਖਿੱਚੀਆਂ ਜਾਂਦੀਆਂ ਨੇ ਉਹ ਬੰਦੇ ਦੀਆਂ ਜਿਹਨੇ ਹੈਲਪ ਕੀਤੀ ਸੀ ਤੇ ਉਸ ਕੁੜੀ ਦੀਆਂ, ਉਹ ਥਾਂ ਦੀਆਂ, ਉਹ ਗੱਡੀ ਦੀਆਂ। ਪਰ ਬਾਅਦ ਵਿੱਚ ਹੈਰਾਨੀ ਉਸ ਵੇਲੇ ਹੁੰਦੀ ਆ ਜਦੋਂ ਉਹ ਇਨਸਾਨ ਸਾਰਿਆਂ ਦੇ ਸਾਹਮਣਿਓਂ ਗਾਇਬ ਹੋ ਜਾਂਦਾ। ਇੱਥੋਂ ਤੱਕ ਕਿ ਖਿੱਚੀਆਂ ਹੋਈਆਂ ਫੋਟੋਆਂ ਦੇ ਵਿੱਚੋਂ ਵੀ ਉਹ ਇਨਸਾਨ ਗਾਇਬ ਹੋ ਜਾਂਦਾ। ਤੇ ਫਿਰ ਇਹ ਲੋਕ ਉਹਨੂੰ ਮੰਨਦੇ ਨੇ ਕਿ ਕੋਈ ਚਮਤਕਾਰ ਹੋਇਆ, ਉਹ ਕੋਈ ਰੱਬੀ ਰੂਹ ਸੀ ਜਿਹੜੀ ਇਸ ਕੁੜੀ ਨੂੰ ਬਚਾਉਣ ਆਈ ਹੈ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹਦੇ ਉੱਤੇ ਭਰੋਸਾ ਕਰਿਆ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਕਿਉਂਕਿ ਦੇਵ ਰੂਹਾਂ ਹੁੰਦੀਆਂ ਨੇ, ਸ਼ਹੀਦ ਸਿੰਘ ਹੁੰਦੇ ਨੇ। ਜਦੋਂ ਤੁਸੀਂ ਸੱਚੇ ਦਿਲ ਦੇ ਨਾਲ, ਭਰੋਸੇ ਦੇ ਨਾਲ ਅਰਦਾਸ ਕਰਦੇ ਹੋ, ਤਾਂ ਤੁਹਾਡੀ ਮਦਦ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਆ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਤੇ ਆਜੋ ਅੱਗੇ ਆਪਾਂ ਛੋਟਾ ਜਿਹਾ ਕਲਿੱਪ ਅੰਗਰੇਜ਼ੀ ਦੇ ਵਿੱਚ ਇੱਕ ਸੁਣਦੇ ਹਾਂ ਵੀ ਕੀ ਕਹਿੰਦੇ ਨੇ ਇਹ। ਧੰਨਵਾਦ, ਜਿਉਂਦੇ ਵਸਦੇ ਰਹੋ।
Prayer. People are scouring nearly 70 photographs looking for some sign of a man they swear they saw at the scene of a car accident. He prayed, a life was saved. So why did he disappear even from the photos?
Missouri miracle. Much of it, though, still a mystery. A teenager with a beautiful smile, 19-year-old Katie Lentz, trapped in her mangled car, hit by a drunk driver.
I promised her mother and her that we'd get her out.
While inside that car, Katie had one request: to pray with the rescuers out loud. And then suddenly, right there, amidst the rows of corn, at the scene blocked off for nearly a mile, a man appears.
He was dressed in a black priest shirt with a white collar.
And the rescuers notice something else. He was carrying a small bottle.
He had a small little white container of anointment oil, is what it appeared to